ਸਰ ਫਸਟ ਟਾਈਮ ਆ ਸਰ, ਤੇ ਇੱਕ ਬਹੁਤ ਵੱਡੀ ਮਤਲਬ ਮੇਰੇ ਵਾਸਤੇ ਅਚੀਵਮੈਂਟ ਹੈ, ਮੈਂ ਤੁਹਾਡੇ ਨਾਲ ਗੱਲ ਕਰ ਰਿਹਾ। ਤੇ ਮੈਂ ਇੱਕ ਮਿੰਟ ਸਰ ਸਕਰੀਨਸ਼ਾਟ ਲੈ ਲਾਂ ਸਰ?
ਲੈ ਲਓ ਤੁਸੀਂ ਜਿੰਨੀ ਮਰਜ਼ੀ ਸਕਰੀਨ ਲਾਓ, ਸਾਨੂੰ ਬੜੀ ਖੁਸ਼ੀ ਆ ਤੁਹਾਨੂੰ ਦੇਖ ਕੇ, ਖੁਸ਼ ਦੇਖ ਕੇ।
Okay okay sir, okay, thank you sir. Sir ਬਹੁਤ ਉਹਦੇ ਸਰ ਮੇਰਾ ਅ, ਰਾਤ ਨੂੰ ਰਿਜ਼ਲਟ ਆਇਆ ਸੀਗਾ ਸਾਢੇ ਗਿਆਰਾਂ ਵਜੇ, ਤਾਂ ਉਹ ਮਤਲਬ ਉਦੋਂ ਬਾਅਦ ਮੈਨੂੰ ਤਾਂ ਸਰ ਨੀਂਦ ਹੀ ਨਹੀਂ ਆਈ, ਘਰਦਿਆਂ ਨੂੰ ਵੀ ਨਹੀਂ ਮਤਲਬ ਨੀਂਦ ਆਈ, ਕਿਉਂਕਿ ਸਾਰੀ ਰਾਤ ਫਿਰ ਅਸੀਂ ਜਾਗਦੇ ਹੀ ਰਹੇ। ਤਾਂ ਬਹੁਤ ਮਤਲਬ ਖੁਸ਼ੀ ਹੈ ਸਰ ਬਿਲਕੁਲ, ਕਿਉਂਕਿ ਫਸਟ ਟਾਈਮ ਆਏ ਸਰ ਵੀ ਸਾਡੀ ਫੈਮਿਲੀ ਦੇ ਵਿੱਚ ਕੋਈ ਕਲਾਸ ਵਨ ਅਫਸਰ ਬਣਿਆਗਾ। ਬਹੁਤ ਬਹੁਤ ਧੰਨਵਾਦ।
ਹਾਂਜੀ, ਨਹੀਂ ਨਹੀਂ, ਪ- ਪੁਰਾਣੇ ਮੇਰਾ ਖਿਆਲ ਇੰਨਾ ਚਿਰ ਨਹੀਂ ਹੋਇਆ, ਵੀਹ ਪੱਚੀ ਤੀਹ ਸਾਲ ਪਹਿਲਾਂ ਜ- ਜਿਹੜੇ ਜ਼ਿਆਦਾ ਇਦਾਂ ਦੇ ਐਡਮਿਨਿਸਟ੍ਰੇਟਿਵ ਅਫਸਰ ਸਿੱਖ ਹੀ ਹੁੰਦੇ ਸੀਗੇ ਜਾਂ ਪੰਜਾਬੀ ਹੁੰਦੇ ਸੀਗੇ। ਹੁਣ ਦੂਜੇ ਪਾਰਟ ਇੰਡੀਆ 'ਚ ਵੀ ਬਹੁਤ ਆਪਣੇ ਪੰਜਾਬੀ ਜਾਂਦੇ ਸੀ ਅਫਸਰ ਬਣ ਕੇ, ਉਹ ਬੜੇ ਘੱਟ ਗਏ। ਤਾਂ ਹੀ ਸਾਨੂੰ ਬੜੀ ਸਾਨੂੰ ਬੜਾ ਅਫਸੋਸ ਆ ਭਈ ਇਹ ਸਾਡਾ ਲੈਵਲ ਹੁਣ ਜਿਹੜੀ ਕਿੱਥੇ ਗਈ ਸਾਡੀ ਨਵੀਂ ਪੀੜ੍ਹੀ। ਸੋ ਸਾਨੂੰ ਖੁਸ਼ੀ ਆ ਭਈ ਅਸੀਂ ਮੇਰੇ ਖਿਆਲ ਸਤਵੰਜਾ ਜਾਂ ਸੱਠ ਹੋਰ ਵੀ ਬੱਚੇ ਆ, ਉਹਨਾਂ ਨੂੰ ਵੀ ਬਹੁਤ ਵੱਡੀਆਂ ਜੋਬਾਂ ਮਿਲ ਰਹੀਆਂ ਉਹਨਾਂ ਕਰਕੇ ਵੀ, ਆਹ ਪੜ੍ਹਾਈ ਕਰਕੇ ਵੀ।
ਬਿਲਕੁਲ। ਹਾਂਜੀ। ਹਾਂਜੀ, ਤੇ ਬਹੁਤ ਵਧੀਆ ਇਨੀਸ਼ੀਏਟਿਵ ਇਹ ਅ, ਅ, khalsa aid ਦੁਆਰਾ ਚਲਾਇਆ ਜਾ ਰਿਹਾ ਪੰਜਾਬ ਦੇ ਵਿੱਚ, ਕਿਉਂਕਿ ਪੰਜਾਬ ਨੂੰ ਬਹੁਤ ਲੋੜ ਆ ਸਰ ਪੰਜਾਬ ਦੇ ਅਫਸਰਾਂ ਦੀ।
ਚੜ੍ਹਦੀ ਕਲਾ।
ਤੇ ਅ, ਇਹੋ ਜਿਹੇ ਇਨੀਸ਼ੀਏਟਿਵ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਰ, ਜੋ ਕਿ ਇੱਕ ਮੁਫਤ ਦੇ ਵਿੱਚ ਤੇ ਇੱਕ ਬਹੁਤ ਵਧੀਆ ਕੁਆਲਿਟੀ ਜਿਹੜਾ ਕੰਟੈਂਟ ਆ ਉਹ ਪ੍ਰੋਵਾਈਡ ਕਰਵਾ ਰਹੇ ਸਰ।